ਤੁਸੀਂ ਕਾਂਗਰਸ ਦੀ ਹਾਲਤ ਦੇਖੋ। ਵਿਜੇਂਦਰ ਸਿੰਗਲਾ ਇੱਥੋਂ ਦੇ ਵਜ਼ੀਰ ਨੇ, ਸੰਗਰੂਰ ਪਾਰਲੀਮੈਂਟ ਦੀ ਸੀਟ ਆ, ਸੰਗਰੂਰ ਤੋਂ ਉਹ ਵਜ਼ੀਰ ਰਹੇ ਨੇ। ਉਹਨਾਂ ਨੂੰ ਤਾਂ ਚੱਕ ਕੇ ਭੇਜਿਆ ਅਨੰਦਪੁਰ ਸਾਹਿਬ, ਕਿਉਂਕਿ ਸ਼ਾਇਦ ਉਹਨਾਂ ਨੇ ਇੱਥੇ ਉਹਨਾਂ ਦੀ ਕਾਰਗੁਜ਼ਾਰੀ ਇੱਥੇ ਠੀਕ ਨਹੀਂ ਹੋਣੀ। ਸੋ ਸਾਨੂੰ 250 ਕਿਲੋਮੀਟਰ ਤੋਂ ਲਿਆ ਕੇ ਸਾਨੂੰ ਉਮੀਦਵਾਰ ਦੇਤਾ, ਉਹਨਾਂ ਦੀ ਪਤਾ ਨਹੀਂ ਉੱਥੇ ਨਹੀਂ ਠੀਕ ਹੋਣੀ। ਜਿਹੜਾ ਰੁਝਾਨ ਹੈ ਇਹ ਬਹੁਤ ਮਾੜਾ। ਜਿਸ ਬੰਦੇ ਨੇ ਆਪਦੇ ਹਲਕੇ 'ਚ ਨਹੀਂ ਕੁਝ ਕੀਤਾ, ਉਹ ਦੂਰ ਦੂਜੇ ਥਾਂ ਜਾ ਕੇ ਕੀ ਕਰੂ?
ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਘੇਰ ਰਹੇ ਇਹ ਨੇ ਇਕਬਾਲ ਸਿੰਘ ਝੂੰਦਾ। ਇਹ ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ। ਕਾਂਗਰਸ ਤੇ ਤੰਜ ਕੱਸ ਰਹੇ ਨੇ ਕਿ ਇਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ, ਇਸੇ ਲਈ ਤਾਂ ਕਈ ਕਿਲੋਮੀਟਰ ਦੂਰੋਂ ਉਮੀਦਵਾਰ ਲੈ ਆਏ ਨੇ।
ਤੁਸੀਂ ਕਾਂਗਰਸ ਦੀ ਹਾਲਤ ਦੇਖੋ। ਵਿਜੇਂਦਰ ਸਿੰਗਲਾ ਇੱਥੋਂ ਦੇ ਵਜ਼ੀਰ ਨੇ, ਸੰਗਰੂਰ ਪਾਰਲੀਮੈਂਟ ਦੀ ਸੀਟ ਆ, ਸੰਗਰੂਰ ਤੋਂ ਉਹ ਵਜ਼ੀਰ ਰਹੇ ਨੇ। ਉਹਨਾਂ ਨੂੰ ਤਾਂ ਚੱਕ ਕੇ ਭੇਜਿਆ ਅਨੰਦਪੁਰ ਸਾਹਿਬ, ਕਿਉਂਕਿ ਸ਼ਾਇਦ ਉਹਨਾਂ ਨੇ ਇੱਥੇ ਉਹਨਾਂ ਦੀ ਕਾਰਗੁਜ਼ਾਰੀ ਇੱਥੇ ਠੀਕ ਨਹੀਂ ਹੋਣੀ। ਉੱਥੋਂ ਸਾਨੂੰ 250 ਕਿਲੋਮੀਟਰ ਤੋਂ ਲਿਆ ਕੇ ਸਾਨੂੰ ਉਮੀਦਵਾਰ ਦੇਤਾ, ਉਹਨਾਂ ਦੀ ਪਤਾ ਨਹੀਂ ਉੱਥੇ ਨਹੀਂ ਠੀਕ ਹੋਣੀ। ਮਤਲਬ ਲੋਕਾਂ ਨੂੰ ਐ ਸਮਝਦੇ ਨੇ ਵੀ ਲੋਕ ਭੋਲੇ ਨੇ, ਵੀ ਬਾਹਰਲਾ ਬੰਦਾ ਦੇ ਦਿਓ, ਨਵੇਂ ਨੂੰ ਵੋਟ ਪਾਉਣ ਦੇ ਨੇ, ਪੁਰਾਣੇ ਨੇ ਕੁਝ ਕੀਤਾ ਨਹੀਂ। ਸੋ ਇਹ ਕਾਂਗਰਸ ਦਾ ਜਿਹੜਾ ਰੁਝਾਨ ਹੈ ਇਹ ਬਹੁਤ ਮਾੜਾ। ਜਿਸ ਬੰਦੇ ਨੇ ਆਪਦੇ ਹਲਕੇ 'ਚ ਨਹੀਂ ਕੁਝ ਕੀਤਾ, ਉਹ ਦੂਰ ਦੂਜੇ ਥਾਂ ਜਾ ਕੇ ਕੀ ਕਰੂਗਾ? ਉਹਨਾਂ ਨੂੰ ਮਾੜੇ ਟਾਈਮ 'ਚ ਕਾਂਗਰਸ ਨੇ ਜਦੋਂ ਬਾਈ ਇਲੈਕਸ਼ਨ ਕੋਈ ਲੜ ਨਹੀਂ ਸੀ ਰਿਹਾ, ਉਦੋਂ ਉਹਨਾਂ ਨੂੰ ਚੋਣ ਲੜਾਈ ਔਰ ਅੱਜ ਲਿਆ ਕੇ ਬਾਹਰੋਂ ਉਮੀਦਵਾਰ ਦੇਤਾ। ਇਹੀ ਗਿਲਾ ਹੋਣਾ ਉਹਨਾਂ ਦਾ ਮੇਰਾ ਖਿਆਲ।
ਸੁਖਪਾਲ ਸਿੰਘ ਖਹਿਰਾ ਭੁਲੱਥ ਹਲਕੇ ਤੋਂ ਵਿਧਾਇਕ ਨੇ ਅਤੇ ਕਾਂਗਰਸ ਨੇ ਉਹਨਾਂ ਨੂੰ ਸੰਗਰੂਰ ਤੋਂ ਉਮੀਦਵਾਰ ਬਣਾਇਆ। ਇਸੇ ਲਈ ਰੁੱਸੇ ਹੋਏ ਦਲਵੀਰ ਗੋਲਡੀ ਤਾਂ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ। ਸੰਗਰੂਰ ਤੋਂ ਵੈਸੇ ਇਸ ਵਾਰ ਮੁਕਾਬਲਾ ਦਿਲਚਸਪ ਹੈ। ਸੰਗਰੂਰ ਤੋਂ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਚੋਣ ਪਿੜ 'ਚ ਨਿਤਾਰਿਆ, ਤਾਂ ਉਧਰ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਤੇ ਦਾਅ ਖੇਡਿਆ। ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੂੰਦਾ ਮੈਦਾਨ 'ਚ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ। ਹੁਣ ਜ਼ਰਾ ਇਹ ਵੀ ਸੁਣੋ ਕਿ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਨੇ।
ਪਾਰਟੀ ਚੋਂ ਕੋਈ ਵੀ ਵਿਅਕਤੀ ਜੇ ਕੋਈ ਇੱਧਰ ਉੱਧਰ ਗਿਆ ਤਾਂ ਉਹਨਾਂ ਨੂੰ ਬਿਲਕੁਲ ਜੇ ਕੋਈ ਗਲਤੀ ਹੋਈ ਹੈ ਜਾਂ ਕਮੀ ਹੋਈ ਹੈ, ਉਹਨਾਂ ਨੂੰ ਦੂਰ ਕਰਨ ਦੇ ਯਤਨ ਕਰਾਂਗੇ। Punjab ਦੇ ਮੁੱਦੇ ਨੇ, Punjab ਦੇ ਬਹੁਤ ਵੱਡੇ ਮਸਲੇ ਨੇ ਜਿਨ੍ਹਾਂ ਤੇ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ। ਇਸ ਤੋਂ ਬਿਨਾਂ ਲੋਕਲ ਵੀ ਮਸਲੇ ਹੁੰਦੇ ਨੇ, ਜਦੋਂ ਪਾਰਲੀਮੈਂਟ ਵਿੱਚ ਅਸੀਂ ਜਾਂਦੇ ਹਾਂ, ਹਰ ਹਲਕੇ ਦੀਆਂ ਮੁਸ਼ਕਲਾਂ ਨੇ, ਹੈਲਥ ਦੀਆਂ ਨੇ, ਵਿੱਦਿਆ ਦੀਆਂ ਨੇ, ਹੜ੍ਹਾਂ ਦਾ ਮਸਲਾ ਜਿਵੇਂ ਮੂਨਕ ਸਾਈਡ ਦਾ। ਸੋ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਮਸਲੇ ਨੇ, ਹਰ ਪੱਖ ਨੂੰ ਵਿਚਾਰ ਕੇ ਹਰ ਪੱਖ ਤੇ ਜਿਹੜਾ ਹੈ ਪਹਿਰੇਦਾਰੀ ਹੈ ਜਿਹੜੀ ਕੀਤੀ ਜਾਊਗੀ।